ਸਿੰਘ ਡੇਰੀ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਜੀਓ ਵਾਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਗਗਨਦੀਪ ਸਿੰਘ ਨਾਮ ਵੀਰ ਦਾ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ 8 ਤੋਂ 9 ਨਗ ਦਿਖਾਵਾਂਗੇ। ਡਿਟੇਲ ਇਹਨਾਂ ਨਗਾਂ ਸਾਰਿਆਂ ਦੀ ਆਪਾਂ ਵੀਰ ਦੇ ਕੋਲੋਂ ਪ੍ਰੋਪਰ ਪੁੱਛ ਲਾਂਗੇ ਤੁਹਾਨੂੰ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ। ਸਾਡਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਨਿਰਖ ਪਰਖ ਤਸੱਲੀ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਕਰਨੀ ਹੁੰਦੀ ਹੈ। ਅਸੀਂ ਕੋਈ ਦਲਾਲੀ ਨਹੀਂ ਕਰਦੇ ਕਿਸੇ ਪਾਸਿਓਂ ਵੀ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ, ਠੀਕ ਠਾਕ ਹੋ?
ਵਧੀਆ, ਕਿਰਪਾ ਜੀ, ਤੁਸੀਂ ਸੁਣਾਓ?
ਚੱਲੀ ਜਾਂਦਾ ਵਧੀਆ ਕੰਮ ਕਰ?
ਮੈਂ ਨਾ ਵਧੀਆ, ਮਾਲਕ ਦੀ ਮਿਹਰ ਚੱਲੀ।
ਸ਼ੁਕਰ ਹੈ ਜੀ। ਐਡਰੈਸ ਬੋਲ ਦੀ ਵੀਰ ਜੀ ਆਪਣਾ ਵਧੀਆ ਸੀ।
ਐਡਰੈਸ ਆਪਣਾ ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ 881173029।
ਹਾਂਜੀ, ਠੀਕ ਹੈ ਜੀ। ਨਾਮ ਵੀ ਦੱਸ ਦਿਓ।
ਨਾਮ ਆਪਣਾ ਗਗਨਦੀਪ ਸਿੰਘ ਜੀ।
ਠੀਕ ਹੈ ਜੀ।
ਹਾਂਜੀ,
ਅੱਛਾ ਵੀਰ, ਆਪਾਂ ਪਹਿਲੀ ਵੀਡੀਓ ਆਪਣੇ ਚੈਨਲ ਤੇ ਪਾਉਣ ਲੱਗੇ ਵੈਸੇ।
ਆਪਾਂ ਤੁਹਾਡੇ ਜਿਹੜੇ ਪਹਿਲੀ ਪਾਉਣ ਲੱਗੇ ਆ ਜੀ।
ਹਾਂਜੀ, ਵੈਸੇ ਵੀਡੀਓ ਤੁਹਾਡੀਆਂ ਦੂਜੇ ਚੈਨਲ ਤੇ।
ਹਾਂਜੀ, ਆਪਣੀਆਂ ਵੈਸੇ ਵੀਡੀਓ ਚੱਲਦੀਆਂ ਅੱਗੇ ਜੀ, ਆਪਾਂ ਪੱਕਾ ਮਾਲ ਦੇ ਵੇਚਦੇ, ਤੁਹਾਨੂੰ ਪਤਾ।
ਹਾਂ ਹਾਂ, ਠੀਕ ਠੀਕ ਹੈ ਜੀ।
ਹਾਂ ਹਾਂ, ਤੇ ਅੱਜ ਆਪਣੇ ਉਹ 7 ਨਾਗ ਆ, 3 ਤੋਕੜਾਂ ਵਾ, ਇੱਕ ਢੁੱਕੀ ਆ ਮਹੀਂ ਤੇ 3 ਤੋਕੜਾਂ ਗੱਭਣਾਂ।
ਠੀਕ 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 ਹੈ ਜੀ। ਅੱਜ ਆਪਣੇ ਕੋਲ ਕਿੰਨੇ ਨਗ ਹੈ ਜੀ ਟੋਟਲ? ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤੋਕੜਾਂ ਗੱਭਣਾਂ, ਠੀਕ ਹੈ ਜੀ।
ਹਾਂ, ਆਪਾਂ ਸਾਰੇ ਵੀਰ ਭਰਾਵਾਂ ਗਾੜੀ ਬੇਨਤੀ ਕਰਨੀ ਆ ਕਿ ਵੀਰ ਜੀ ਜਿਹੜੀ ਤੋਕੜ ਗੱਭਣ ਮੈਂ ਆ ਨਾ, ਤੁਸੀਂ ਚੈੱਕ ਕਰਾਓ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਜਿਹੜਾ ਵੀਰ ਭਰਾ ਇੱਥੇ ਆਉਂਦਾ ਨਾ, ਚੈੱਕ ਕਰਾਓ, ਡਾਕਟਰ ਆਪਦਾ ਲਿਆਓ, ਤਸੱਲੀ ਕਰੋ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਵਾਰ-ਵਾਰ ਵੀਡੀਓ 'ਚ ਵੀ ਰੌਲਾ ਪਾਉਂਦੇ ਆ ਵੀਰ ਜੀ ਕਿ ਡਾਕਟਰ ਲਿਆਓ, ਚੈੱਕ ਕਰਾਓ।
ਠੀਕ ਹੈ ਜੀ। ਠੀਕ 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 ਹੈ ਜੀ।
ਜਿਹੜਾ ਵੀਰ ਭਰਾ ਆਨਲਾਈਨ ਮਹੀਂ ਖੜਦਾ, 5 ਦਿਨਾਂ ਤਾਈਂ ਗਰੰਟੀ ਹੋਊ।
ਹਾਂਜੀ ਹਾਂਜੀ, ਠੀਕ ਹੈ ਜੀ।
5 ਦਿਨਾਂ ਦੇ ਵਿੱਚ ਵਿੱਚ ਚੈੱਕ ਕਰਾ ਕੇ ਡਾਕਟਰ ਦੀ ਨਾਲ ਸਾਨੂੰ ਵੀਡੀਓ ਪਾ ਦੇਣ ਕਿ ਮਹੀਂ ਸਾਡੀ ਚੈੱਕ ਹੋ ਗਈ ਆ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਵੀਰ ਜੀ ਗੱਲਾਂ ਉਹ ਕਰਨੀਆਂ, ਸਾਡੀ ਮੈਂਹ ਘੱਟ ਨਿਕਲ ਆਵੇ, ਸਾਡੀ ਮੈਂਹ ਖਾਲੀ ਨਿਕਲ ਆਉਂਦੀ ਆ, ਸਾਡੀ ਮੈਂਹ ਲਾਹ ਜਾਣ, ਆਪਦੇ ਰੁਪਈਏ ਲੈ ਜਾਣ ਜੇ ਕੋਈ ਸਾਡੀ ਮੈਂਹ 'ਚ ਫਾਲਟ ਪੈਂਦਾ।
ਹੂੰ, ਠੀਕ ਹੈ ਜੀ। ਠੀਕ ਹੈ ਜੀ।
ਗੱਲਾਂ ਆਪਾਂ ਉਹ ਕਰਨੀਆਂ ਜਿਹੜੀ ਗੱਲ ਆ।
ਠੀਕ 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 ਹੈ ਜੀ।
ਆਪਾਂ ਵੀਰਾਂ ਗਾੜੀ ਫੇਰ ਉਹ ਬੇਨਤੀ ਕਰਦੇ ਆ, ਜਿਹੜੀ ਗੱਬਣ ਮੈਂਹ ਨਾ ਆਪਣੇ ਘਰੇ ਚੈੱਕ ਕਰਾ ਲਓ।
ਹਾਂਜੀ ਹਾਂਜੀ,
ਜਿਹੜੀ ਆਨਲਾਈਨ ਵੀਰ ਭਰਾ ਖੜਦਾ ਉਹਨੂੰ ਜਾ ਕੇ ਚੈੱਕ ਕਰਾ ਕੇ ਤੇ 5 ਦਿਨਾਂ 'ਚ ਫੋਨ ਕਰ ਦਿਓ।
ਠੀਕ ਹੈ ਜੀ।
ਜੇ ਨਹੀਂ 5 ਦਿਨ, ਗੱਡੀ ਵਾਲਾ ਮੇਰਾ ਜਾਊਗਾ, ਚੈੱਕ ਕਰਾ ਲੈਣ ਉਹਦੇ ਹੁੰਦਿਆਂ ਬਹਿ ਕੇ।
ਠੀਕ ਠੀਕ ਹੈ ਜੀ। ਹਾਂਜੀ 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 ਹਾਂਜੀ, ਠੀਕ
ਜੇ ਕੋਈ 19 21 ਹੁੰਦੀ ਆ, ਗੱਡੀ 'ਚ ਲੱਦ ਦੇਣ। ਜਿੱਦਾਂ ਵੀਰ ਭਰਾ ਆਪਾਂ ਨੂੰ ਰੁਪਈਏ ਪਾਉਣਗੇ ਉਦਾਂ ਰੁਪਈਏ ਵਾਪਸ ਹੋਣਗੇ, ਕਿਰਾਇਆ ਅਸੀਂ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਬਹੁਤ ਵਧੀਆ ਗੱਲ ਦੋਸਤੋ ਵੀਰ ਨੇ ਕਹੀ ਆ, ਤਸੱਲੀ ਕਰੋ।
ਜਿਹੜੀ ਗੱਲ ਆ, ਹਾਂ ਦੱਸਾਂ ਗੱਲ ਕੀ ਵੀਰ ਜੀ, ਕਿਸੇ ਨੂੰ ਉਲਾਂਭਾ ਦੇਣ ਤੋਂ ਪਹਿਲਾਂ ਕੀ ਆਪਾਂ ਆਪ ਆਈਏ ਹਨਾ, ਜਿਹੜੀ ਚੋਣ ਵਾਲੀ ਉਹਨੂੰ ਚੋਈਏ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਤੇ ਆਪ ਵੀਡੀਓ 'ਚ ਰੌਲਾ ਪਾਉਂਦੇ ਆ ਹੈਂ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਬਾਕੀ ਵੀਰ ਭਰਾ ਆਪਣੇ ਨੂੰ ਸਿਆਣੇ ਆ, ਆਪਣੀ ਨਰਖ ਪਰਖ ਕਰਕੇ ਲਓ ਤੇ ਆਪਣੀ ਤਸੱਲੀ ਕਰਕੇ ਲਓ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਆਪਾਂ ਨਿੱਤ ਦੇ ਮਾਲ ਵੇਚਣ ਵਾਲੇ ਆ, ਆਪਾਂ ਖਾਲੀ ਦੇ ਮਾਲ ਵੇਚਣਾ ਹੀ ਨਹੀਂ ਆ।
ਠੀਕ ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹੈਂ, ਤੇ ਅਸੀਂ ਤੇ ਉਹ ਵਾਰ-ਵਾਰ ਇਹੋ ਬੇਨਤੀ ਕਰਦੇ ਆ ਕਿ ਮਾਲ ਗੱਭਣ ਲਾਓ, ਤੇ ਬਾਕੀ ਵੀ ਤੁਸੀਂ ਸਿਆਣੇ ਜੋ ਕਿ ਖਾਲੀ ਮਾਲ ਕੋਈ ਖੜਦਾ ਵੀ ਨਹੀਂ।
ਠੀਕ ਹੈ ਜੀ, ਇਹ ਗੱਲ ਖੜਦਾ ਨਹੀਂ। ਹਾਂਜੀ ਹਾਂਜੀ, ਨਹੀਂ ਗੱਲ ਇਹ ਵੀਰ ਬਹੁਤ ਵਧੀਆ ਵਾ।
ਹੈਂ, ਹਾਂ
ਚਲੋ ਜਿਹੜੇ ਵੀਰ ਨੇ ਖੜਨੀ ਆ, ਪੈਸੇ ਲਾਉਣੇ ਆ, ਆਪਣੀ ਤਸੱਲੀ ਜਿਹੜੀ ਹੈ ਹਾਂ ਜ਼ਰੂਰ ਕਰਨੀ ਹੈ।
ਹਾਂ, ਤਸੱਲੀ ਕਰੋ। ਅਸੀਂ ਰਕਮ ਲਾਈ ਆ ਨਾ, ਅਸੀਂ ਤਸੱਲੀ ਕੀਤੀ ਆ, ਥਣ ਵੇਖੇ, ਅਸੀਂ ਸਾਰਾ ਕੁਝ ਕੀਤਾ, ਡਾਕਟਰ ਚੈੱਕ, ਤੁਸੀਂ ਆਪਦਾ ਡਾਕਟਰ ਲਿਆਓ, ਸਾਡੇ ਕਹਿਣ ਤੇ ਨਾ ਰਹੋ।
ਹਾਂ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਇਹੋ ਗੱਲਾਂ ਕਰਨੀਆਂ ਵਾ ਕਿ ਬੇਨਤੀ ਇਹੋ ਆ ਕਿ ਚੈੱਕ ਕਰਾਓ।
ਠੀਕ ਹੈ, ਠੀਕ ਹੈ ਜੀ। ਨਹੀਂ ਵਧੀਆ ਗੱਲ ਹੈ।
ਜਿਹੜੀ ਇੱਥੇ ਚੈੱਕ ਹੋ ਗਈ ਮੇਰੇ ਘਰੇ, ਆਪਣੇ ਬੂਹੋਂ ਬਾਹਰ ਨਿਕਲ ਗਈ, ਉਹਦੀ ਗਰੰਟੀ ਨਹੀਂ।
ਹਾਂਜੀ ਹਾਂਜੀ, ਉਹਦੀ ਕੋਈ ਗਰੰਟੀ ਨਹੀਂ। ਠੀਕ ਹੈ ਜੀ।
ਤੇ ਜਿਹੜੀ ਕਿਸੇ ਦੇ ਵੀਰ ਦੇ ਘਰੇ ਜਾ ਕੇ ਚੈੱਕ ਹੋ ਗਈ, ਉਹ ਉਹਦੀ, ਉਹ ਫਿਰ ਆਪਣੀ ਗਰੰਟੀ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਨਾ ਵੀਰ ਜੀ? ਕਿਉਂਕਿ ਇਹ ਸਾਹ ਵਾਲੀਆਂ ਚੀਜ਼ਾਂ ਜੋ ਇਹ ਕੁਝ ਵੀ ਹੋ ਸਕਦਾ, ਹੁਣ ਬੰਦੇ ਦਾ ਨਹੀਂ ਪਤਾ, ਮੰਨ ਲਓ ਬੰਦੇ ਦਾ ਨਹੀਂ ਬਣਿਆ ਕੁੱਖ ਨਹੀਂ, ਜਿਹੜੀ ਸਾਰੀ ਚੀਜ਼ ਪਤਾ ਨਹੀਂ ਆਉਣਾ ਤੇ ਨਹੀਂ ਆਉਣਾ ਅਗਲੇ ਦਿਨ।
ਹਾਂਜੀ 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 ਹਾਂਜੀ, ਇਹ ਤੇ ਗੱਲ ਹੈ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਵਧੀਆ ਵਧੀਆ ਗੱਲ ਹੈ ਜੀ।
ਜਿਹੜੀ ਗੱਲ ਆ, ਇਹਨਾਂ ਗੱਲਾਂ ਦਾ ਕਰਕੇ ਆਪਾਂ ਬੇਨਤੀ ਕੀਤੀ ਆ ਕਿ ਆਪਦੀ ਤਸੱਲੀ ਕਰਕੇ ਖੜੋ, ਸਾਡੇ ਤੇ ਨਾ ਰਹੋ।
ਠੀਕ ਹੈ ਜੀ।
ਜਿਹੜਾ ਵੀਡੀਓ ਵਾਲਾ ਵੀਰ ਉਹਨੇ ਵੀਡੀਓ ਬਣਾ ਕੇ ਚੱਲ ਜਾਣਾ ਜੋ, ਉਹਦਾ ਕੋਈ ਕਸੂਰ ਨਹੀਂ ਜੋ, ਤੁਸੀਂ ਆਪਦੀ ਤਸੱਲੀ ਕਰਕੇ ਖੜੋ ਮਾਲ।
ਹਾਂਜੀ ਹਾਂਜੀ, ਠੀਕ ਹੈ ਜੀ। ਨਹੀਂ ਇਹ ਤਾਂ ਗੱਲ ਵੀਰ ਵਧੀਆ, ਵੇਖੋ ਪਤਾ ਗੱਲ ਕੀ, ਅਸੀਂ ਤੇ ਆਪ ਹਰ ਵੀਡੀਓ 'ਚ ਇਹੀ ਬਾਰ-ਬਾਰ ਬੇਨਤੀ ਕਰਦੇ ਹਾਂ ਨਾ।
ਹਾਂ, ਫੇਰ ਆਪਾਂ ਲਾਮਾ ਦੇਣਾ, ਤੁਸੀਂ ਤੇ ਆਰਾ ਬੇਨਤੀ ਕਰਦੇ, ਵਪਾਰੀ ਵੀ ਬੇਨਤੀ ਕਰਦੇ ਆ, ਬਾਅਦ ਚ ਕਿਸੇ ਨੂੰ ਆਖਣਾ ਤੁਸੀਂ ਤਸੱਲੀ ਕਰੋ।
ਹਾਂ ਹਾਂ, ਤਸੱਲੀ ਆਪਣੀ ਕਰਨ ਹੈ ਨਾ।
ਜਦੋਂ ਆਪਣੇ ਘਰੇ ਗੱਡੀ ਚੱਲ ਜਾਂਦੀ, ਜਾਂਦੇ ਨੂੰ ਡਾਕਟਰ ਭਾਲੋ।
ਹਾਂ
ਅਸੀਂ ਜਦੋਂ ਆਨੇ ਆ ਕਿ ਡਾਕਟਰ ਭਾਓ, ਅਸੀਂ ਜਦੋਂ ਆਖਣੇ ਚੈੱਕ ਕਰਾਓ ਤੇ ਫਿਰ ਤੋਰੋ।
ਬਲ ਠੀਕ ਹੈ, ਠੀਕ ਹੈ ਜੀ, ਵਧੀਆ ਗੱਲ ਹੈ ਜੀ।
ਹਾਂ, ਇਹੋ ਬੇਨਤੀਆਂ ਸਾਡੀਆਂ ਕਬੂਲ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਆਹ ਜਿਹੜੀ ਵੀਰ ਜੀ 7 ਮਹੀਨਿਆਂ ਦੀ ਮਹੀਂ ਗੱਭਣ ਆ, 3 ਕਿਲੋ ਦੁੱਧ ਜੋਠੀ ਪਰੀ, ਨੀਲੀ ਦੀ ਮਹੀਂ ਆ, ਫੁੱਲ ਬਾਡੀ ਤੇ ਫੁੱਲ ਵੱਡੀ ਮਹੀਂ, ਮਹੀਂ ਵਿਖਾ ਦਿਓ ਕਿੱਡੀ ਆ।
ਠੀਕ ਹੈ ਜੀ।
ਹਾਂ, ਮਹੀਂ ਨੀ ਇੱਧਰ ਵੇਖੋ, ਲੜ ਲੁੜ ਵਿਖਾ ਦਿਓ, ਮਹੀਂ ਜ਼ਿਆਦੀ ਚੰਗੀ ਆ, 14-15 ਸਰੀ ਮਹੀਂ ਆ।
ਠੀਕ, ਲਓ ਜੀ, ਕਰ ਲਓ ਦੋਸਤੋ ਚੈੱਕ। ਆ ਲਓ ਜੀ, ਕਰੋ ਚੈੱਕ, ਬੈਕ ਸਾਈਡ ਤੋਂ ਕਰੋ ਚੈੱਕ ਜੀ।
ਹਾਂ, ਆਹ ਵੇਖੋ ਮਹੀਂ ਕਿੱਡੀ ਆ ਜੀ। ਹੁਣ ਆ ਦਿੰਦੇ ਵਪਾਰੀ ਵੀਰ ਜੀ, ਧੱਕਾ ਸਾਨੂੰ ਵਪਾਰੀਆਂ ਨਾਲ ਹੀ ਹੁੰਦਾ।
ਲਓ ਜੀ, ਕਰੋ ਚੈੱਕ ਜੀ।
ਹਾਂ, ਮਹੀਂ ਵੇਖੋ ਕਿੱਡੀ ਆ, ਪਿਓਰ ਨੀਲੀ ਦੀ ਮਹੀਂ, ਫੁੱਲ ਬਾਡੀ ਆ।
ਹਾਂਜੀ ਹਾਂਜੀ ਹਾਂਜੀ, ਲਓ ਜੀ, ਚੈੱਕ ਕਰ ਲਓ ਜੀ।
ਇਹ ਨਾ ਕੋਈ ਆਖੇ ਕਿ ਫੋਨ ਤੇ ਵੱਡੀ ਮਹੀਂ ਲੱਗਦੀ ਆ, ਫੁੱਲ ਗੱਡੀ ਦਾ ਇੰਜਣ ਆ ਮਹੀਂ। ਹਾਂ
ਲਓ ਜੀ, ਚੈੱਕ ਕਰ ਲਓ ਦੋਸਤੋ, ਚੈੱਕ ਕਰਨਾ ਤਸੱਲੀ ਕਰਨੀ ਤੁਹਾਡਾ ਫਰਜ਼ ਹੈ, ਕਰੋ ਜਰੂਰ।
ਹਾਂ, ਦੱਸ ਦੋ ਕਿ ਇਹ ਮੈਂ ਚ ਕੋਈ ਸ਼ੱਕ ਹੈਗਾ, ਫਿਰ ਮਹੀਂ ਨਸਲ ਵਾਲੀ ਜੋ।
ਲਓ ਜੀ,
ਮੈਂ ਵੇਖੋ ਕਿੱਡੀ ਆ।
ਲਓ ਜੀ, ਕਰੋ ਚੈੱਕ ਜੀ। ਪਿੱਠ ਪੁੜੇ ਦੀ ਚੌੜਾਈ ਦੋਸਤੋ ਚੈੱਕ ਕਰ ਲਓ। ਲਓ ਜੀ, 7 ਮਹੀਨੇ ਦੀ ਗੱਭਣ ਚੈੱਕ ਪਾਸ।
7 ਮਹੀਨਿਆਂ ਦੇ ਵੀਰ ਜੀ ਆਪਦਾ ਡਾਕਟਰ ਲਿਆਓ, ਤਸੱਲੀ ਕਰਾਓ। ਜੇ ਕੋਈ ਵੀਰ ਭਰਾ ਆਪਣਾ ਆਨਲਾਈਨ ਖੜਦਾ, ਜਾਂਦਿਆਂ ਚੈੱਕ।
ਲਓ ਦੋਸਤੋ, ਕਨਫਰਮ ਚੈੱਕ ਪਾਸ 7 ਮਹੀਨਿਆਂ ਦੀ।
ਹਾਂਜੀ,
ਜਿਹੜੇ ਵੀਰ ਨੇ ਖੜਨੀ ਹੈ ਬੇਸ਼ੱਕ ਆਪਣਾ ਡਾਕਟਰ ਇੱਥੇ ਲੈ ਆਵੇ, ਨਾਲ ਆ ਜੇ। ਤੇ ਜੇ ਕਿਸੇ ਵੀਰ ਦੇ ਘਰ ਜਾਂਦੀ ਤੇ 5 ਦਿਨਾਂ ਦੀ ਗਾਰੰਟੀ, ਉਹ 5 ਦਿਨਾਂ ਵਿੱਚ ਚੈੱਕ ਕਰਾ ਕੇ ਆਪਣੀ ਵੀਰ ਨੂੰ ਦੱਸ ਸਕਦੇ ਜੇ ਕੀ ਹੈ ਇਹਦਾ ਰਿਕਾਰਡ।
ਤਸੱਲੀ ਕਰਕੇ ਖੜੇ।
ਅੱਛਾ ਵੀਰ ਜੀ, ਇਹਦਾ ਮੁੱਲ ਕੀ ਕਰਨਾ ਜੀ?
ਮੁੱਲ ਵੀਰ ਜੀ ਮਹੀਂ ਲੱਖ ਦੀ ਵੇਚਦੀ ਤੇ ਮਹੀਂ 90 ਦੀ ਵੇਚਦੀ ਆ।
ਹਾਂਜੀ,
ਹਾਂ ਤੇ ਨਾ ਮਹੀਂ ਜਿਹੜੀ 85,000 ਦੀ ਦੇਣੀ ਆ, ਉਹਦੇ ਵਿੱਚੋਂ 2000 ਛੋੜ ਕਰਾਂਗੇ, 83 ਦੀ ਜੈਸ ਨੂੰ ਮਹੀਂ ਦੇਵਾਂਗੇ।
ਠੀਕ ਹੈ ਜੀ। ਪਹਿਲੀ ਵੀਡੀਓ ਪਾਉਣੀ ਜੀ ਆਪਾਂ, ਮੁੱਲ ਬਿਲਕੁਲ ਜਾਇਜ਼ ਜਾਇਜ਼ ਕਰਿਓ ਜੀ।
ਪਹਿਲੀ ਪਾਉਣੀ ਫਿਰ ਪੂਰੀ 80 ਦੀ ਦੇ ਦਾਂਗੇ। ਖੁਸ਼ ਆ ਨਾ?
ਠੀਕ ਹੈ, ਠੀਕ ਹੈ ਜੀ।
ਐਡੀ ਮਹੀਂ ਨਸਲ ਵਾਲੀ ਬਾਹਰ ਮਿਲਣੀ ਨਹੀਂ ਆ।
ਲਓ ਦੋਸਤੋ, ਕਰ ਲਓ ਚੈੱਕ, 85,000 ਰੁਪਈਆ ਡਿਮਾਂਡ, 80,000 ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਜਿਹੜਾ ਮੌਕੇ ਤੇ ਮਾਨਤਾਨ ਛੋਟ ਛੱਪਾ ਜਿਹੜਾ ਜ਼ਰੂਰ ਹੋਊਗਾ ਜੀ।
ਹਾਂ, ਛੋਟ ਛੱਪਾ ਕਰਾਂਗੇ। ਹਾਂਜੀ
ਕਰ ਲਓ ਚੈੱਕ ਜੀ, ਮੱਝ ਵੱਡਾ ਕੱਦ ਕਾਠ, ਫੁੱਲ ਹੈਵੀ ਬੋਡੀ weight, ਵੱਡਾ ਢਾਂਚਾ, ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ, ਥਣਾ ਥਣਾ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ, 7 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਜੀ।
ਹਾਂਜੀ, ਚਵਾਈ ਇੱਕ ਨੰਬਰ ਹੋਊਗੀ।
ਕਰੋ ਚੈੱਕ ਜੀ।
ਹਾਂਜੀ,
ਅੱਛਾ ਵੀਰ ਜੀ, 2 ਨੰਬਰ ਬਾਰੇ ਦੱਸਿਓ ਜੀ।
ਇਹ ਮਹੀਂ 3 ਮਹੀਨਿਆਂ ਦੀ ਚੈੱਕ ਪਾ ਜੋ, 5 ਕਿਲੋ ਦੁੱਧ ਜੋ, ਦੋਵੇਂ ਟਾਈਮ ਮਿਲਦੀ 5 ਕਿਲੋ ਦੁੱਧ ਜੋ।
ਅੱਛਾ ਜੀ, ਇਹ ਦੋਵੇਂ ਟਾਈਮ ਮਿਲਦੀ ਹੈ ਜੀ? ਠੀਕ ਹੈ ਜੀ।
ਹਾਂਜੀ, ਇਹ ਵੀ ਫੁੱਲ ਵੱਡੀ ਮਹੀਂ, ਨੀਲੀ ਦਾ ਪੱਖ ਰੱਖਦੀ, ਗ੍ਰੈਡਰ ਚ ਆਉਂਦੀ ਏ ਮਹੀਂ।
ਜਿਹੜੀ
ਹਾਂਜੀ, ਫੁੱਲ ਵੱਡੀ ਜਿਹਨੂੰ ਆਂਦੇ ਆ।
ਠੀਕ ਹੈ ਜੀ, ਆ ਲਓ ਜੀ, ਕਰੋ ਚੈੱਕ ਦੋਸਤੋ। ਇਹ 3 ਮਹੀਨਿਆਂ ਦੀ ਵੀਰ ਗੱਭਣੇ, 3 ਮਹੀਨਿਆਂ ਦੀ ਗੱਭਣ, ਚੈੱਕ ਪਾਸ, 5 ਕਿਲੋ ਦੁੱਧ ਦੋਵੇਂ ਦਾ ਟਾਈਮ ਮਿਲਦੀ ਜੀ ਦੋਸਤੋ।
3 ਮਹੀਨਿਆਂ ਦੀ ਵੀਰ ਜੀ। ਹਾਂਜੀ ਹਾਂਜੀ,
ਆ ਲਓ, ਕਰੋ ਚੈੱਕ ਜੀ। ਇਹਦੀ ਪਿੱਠ ਪੁੜੇ ਦੀ ਚੜਾਈ ਦੋਸਤੋ ਚੈੱਕ ਕਰ ਲਓ। ਲਓ ਜੀ, ਪੂਰੇ ਵਜਨ ਮੌਜੂਦ ਆ ਜੀ।
ਪੂਰੀ ਵੱਡੀ ਝੋਟੀ ਆ ਵੀਰ। ਹਾਂ, ਥੋੜਾ ਜਿਹਾ ਰੰਗ ਬਦਲੇ, ਅੰਦਰ ਰਹੀ ਆ।
ਲਓ, ਕਰੋ ਚੈੱਕ ਜੀ।
ਹਾਂਜੀ
ਸਕਿਨ ਦਾ ਰੰਗ ਦੋਸਤੋ ਫੇਟ ਹੋਇਆ ਅੰਦਰ ਬੱਧੀ ਕਰਕੇ,
ਹਾਂਜੀ,
ਚੈੱਕ ਕਰ ਲਓ ਦੋਸਤੋ। ਲਓ ਜੀ, ਪੂਰਾ ਫੁੱਲ ਹੈਵੀ ਬੋਡੀ weight, ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ।
5 ਕਿਲੋ ਦੁੱਧ ਦੇ 3 ਮਹੀਨਿਆਂ ਦੀ ਜੋ, ਜਿਹੜਾ ਸਹੀ ਹੈ।
ਠੀਕ ਹੈ ਜੀ।
ਹਾਂਜੀ,
ਅੱਛਾ ਵੀਰ ਜੀ, ਆਪਣੇ ਵੱਲੋਂ ਵੈਸੇ ਕਨਫਰਮ ਹੈ ਨਾ?
ਕਨਫਰਮ। ਮੈਂ ਨਾ ਡਾਕਟਰ ਲਿਆਵੇ ਕੋਈ, ਚੈੱਕ ਕਰਾ ਕੇ ਖੜੇ ਆਪਾਂ, ਵਾਰ-ਵਾਰ ਇਹੋ ਬੇਨਤੀ ਨੇ, ਚੈੱਕ ਕਰਾ ਕੇ ਖੜੇ।
ਠੀਕ ਹੈ ਜੀ। ਇਹਦਾ ਕੀ ਮੁੱਲ ਕਰਨਾ ਜੀ?
ਇਹ ਵੀ ਬਰਾਬਰ ਹੀ ਦੇ ਦੇਣੀ, 80 ਦੀ ਦੇ ਦੇਣੀ ਹੈ।
80 ਦੀ, 80,000 ਦੋਸਤੋ ਦੋਵਾਂ ਦਾ ਮੁੱਲ।
ਹਾਂ,
ਜੇ ਵੀਰ ਕੋਈ ਜੋੜਾ ਲੈਂਦਾ ਤੇ ਫੇਰ?
ਫੇਰ ਕਰ ਦਾਂਗੇ ਵੀਰ ਜੀ ਮਾਨਤਾਨ ਵਿੱਚ।
ਠੀਕ ਹੈ ਜੀ।
ਆ ਜਿਹੜੀ ਮਹੀਂ ਆ, 4 ਮਹੀਨਿਆਂ ਦੀ ਚੈੱਕ ਪਾਸ ਆ।
ਅੱਛਾ ਜੀ,
ਹਾਂਜੀ, ਇਹਦੇ ਥੱਲੇ 6 ਕਿਲੋ ਦੁੱਧ ਆ ਜੀ।
ਇਹ ਵੀ ਦੋਵੇਂ ਟਾਈਮ ਮਿਲਦੀ ਹੈ ਜੀ?
ਹਾਂ, ਦੋਵੇਂ ਟਾਈਮ ਵੀਰ ਜੀ ਮਿਲਦੀ ਆ। ਫੁੱਲ ਵੱਡੇ ਕੱਦ ਦੀਆਂ ਤਿੰਨੇ ਮਈਆਂ ਵਾ।
ਧਾਰਾ ਧੂਰਾ ਵੀਰ ਬਰਾਬਰ ਚਾਰੇ ਥਣਾਂ 'ਚ?
ਇੱਕ ਨੰਬਰ ਵੀਰ ਜੀ ਆਉਣੀਆਂ ਹੀ ਜਾਂਦੇ ਕਿ ਤਸੱਲੀ ਕਰੋ, ਧਾਰ ਦਾ ਵੀ ਇੱਕ ਬੂੰਦ ਦਾ ਉਹਨਾਂ ਫਰਕ ਨਿਕਲੂਗਾ।
ਲਓ ਜੀ, ਕਰੋ ਚੈੱਕ।
ਹਾਂਜੀ, ਨਾ ਨਾ, 4 ਮਹੀਨਿਆਂ ਦੀ, 6 ਕਿਲੋ ਦੁੱਧ, ਫੁੱਲ ਵੱਡੀ ਹੈਵੀ ਝੋਟੀ ਆ।
6 ਮਹੀਨੇ ਦੀ ਵੀਰ ਗੱਭਣ? ਅੱਛਾ, 4 ਮਹੀਨੇ ਦੀ ਗੱਭਣ, 6 ਕਿਲੋ ਦੁੱਧ ਦੋਵੇਂ ਟਾਈਮ ਦੋਸਤੋ ਮਿਲਦੀ ਜੇ। ਲਓ ਜੀ, ਕਰੋ ਚੈੱਕ ਜੀ।
ਹਾਂਜੀ, ਜਿਹਨੂੰ ਗੱਡੀ ਰਾਈਆਂ ਆਂਦੇ ਉਹ ਝੋਟੀ ਆ, ਵੇਖੋ ਕਿੱਡੀ ਆ
ਲਓ ਜੀ, ਚੈੱਕ ਕਰ ਲਓ, ਪਿੱਠ ਪੜੇ ਦੀ ਚੜਾਈ ਦੋਸਤੋ ਚੈੱਕ ਕਰ ਲਓ।
ਵੀਰ ਜੀ। ਦੁਬਾਰਾ ਝੋਟੀਆਂ ਡਬਲ ਹੋਣ ਵਾਲੀਆਂ ਵਾ।
ਠੀਕ ਹੈ ਜੀ।
ਹਾਂ, ਇਹ ਨਹੀਂ ਕਿ ਝੋਟੀਆਂ ਅੱਜ 80 ਲਾਇਆ ਤੇ 80 ਦੀਆਂ ਰਹਿਣਗੀਆਂ।
ਨਹੀਂ, ਇਹ ਤੇ ਗੱਲ ਹੈਗੀ ਹੈ ਜੀ।
ਭੱਲ ਭਾਈ ਤੇਜ਼ੀ ਦੀ ਝੋਟੀਆਂ ਸੁਣਦੀਆਂ ਵਾ। ਕਿਸੇ ਨੇ ਵੀਰ ਦੇ ਦੇਣੀਆਂ ਤਿਆਰ ਕਰਕੇ ਮੈਨੂੰ ਫੋਨ ਕਰ ਸਕਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਅੱਛਾ ਗਗਨ ਜੀ, ਇਹਦਾ ਮੁੱਲ ਕੀ ਕਰਨਾ ਜੀ?
ਇਹ ਵੀਰ ਜੀ ਹਾਂ ਦੇ ਨਾ, ਇਹ 5000 ਛੋਟ 75,000 ਦੀ ਇਹ ਦੇ ਦੇਣੀ ਆ।
75,000 ਰੁਪਏ ਦੀ, 73,000 ਰੁਪਏ ਹੋ ਗਿਆ ਜੀ।
2000 ਹੋਰ ਛੋਟ 73 ਦੀ ਜੈਸਨ ਉਹ ਦੇ ਦਾਂਗੇ। ਹਾਂਜੀ,
ਲਓ ਜੀ, ਕਰ ਲਓ ਗੱਲ ਦੋਸਤੋ, ਡਿਮਾਂਡ 75,000 ਰੁਪਇਆ, 73,000 ਚ ਤੁਹਾਡਾ ਆਇਆ ਗਿਆ ਦਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ।
ਮਾਨ ਤਾਨ ਕਰਾਂਗੇ ਵੀਰ ਦਾ ਭਰਾ ਦਾ।
ਹਾਂਜੀ, ਲਓ ਜੀ, 4 ਨੰਬਰ ਬਾਰੇ।
ਆ ਜਿਹੜੀ ਮਹੀਂ ਆ ਢੁੱਕੀ ਜੋ, ਹਫਤਾ ਲੈ ਜੇ, 10 ਦਿਨ ਲੈ ਜੇ, ਇਹਨੇ ਸੂਆ ਵੀਰ ਜੀ ਤੀਜਾ ਵੀ ਤੇ ਚੌਥਾ ਵੀ ਹੋ ਸਕਦੀ ਹੂੰ, ਕਿਉਂਕਿ ਆਪਦੇ ਵੀਰ ਭਰਾ ਦੱਸ ਦੇਣ ਥਾਂ ਦੀ ਪਾਸ ਕਰਕੇ ਖੜਨ।
ਅੱਛਾ ਜੀ, ਇਹ ਕਿੰਨਵਾਂ ਸੂਆ ਸੂਣੀ ਗਗਨ ਜੀ? ਠੀਕ ਹੈ ਜੀ, ਠੀਕ ਹੈ ਜੀ।
ਹਾਂ, ਪਿੱਛੇ ਦੀ ਮਹੀਂ ਦੀ ਕੋਈ ਗਰੰਟੀ ਹੋਊਗੀ ਇਹਦੀ।
ਚੈੱਕ ਦੋਸਤੋ ਕਰ ਲਓ। ਠੀਕ ਹੈ ਜੀ। ਦੋਸਤੋ, ਹਫਤੇ ਦਾ ਟਾਈਮ ਖੜਦੀ ਹੈ ਜੀ।
ਇਹਨੇ ਹਫਤਾ ਲੈ ਜਾਣਾ ਜੋ ਮਹੀਂ ਨੇ। ਸੂਆ ਵੀਰ ਭਰਾ ਤੇ ਦੱਸ ਦੇਣ ਕਿ ਕਿੰਨਵਾਂ, ਤੀਜਾ ਆਇਆ ਜਾਂ ਚੌਥਾ ਆਇਆ।
ਲਓ, ਚੈੱਕ ਕਰ ਲਓ। ਸੂਆ ਦੋਸਤੋ ਡਿਪੈਂਡ ਕਰਦੀ ਗੱਲ ਤੁਹਾਡੇ ਤੇ, ਵੀਰ ਨੇ ਸਿੱਧੀ ਗੱਲ ਹੀ ਮੁਕਾਤੀ ਹੈ ਜੀ।
ਹਾਂ ਹਾਂ,
ਦੋਸਤੋ, ਪੂਰੇ ਵਜਨ ਮੌਜੂਦ ਹੈ ਜੀ, ਰਾਜੀ ਪੂਰੀ, ਜੰਮੀ ਪਲੀ ਪੂਰੀ।
ਵੱਡੀ ਮਹੀਂ ਵੱਡੀ ਜੀ।
ਹਾਂਜੀ, ਚੈੱਕ ਕਰ ਲਿਓ।
ਲਓ ਜੀ ਮੋੜ।
ਇਹ ਨਾ ਥੋੜੀ ਜਿਹੀ ਪੱਕੇ ਥਾਂ ਦੀ ਕਰਦੀ ਆ।
ਹਾਂਜੀ ਹਾਂਜੀ ਹਾਂਜੀ, ਉਹ ਕਈ ਨਾ ਪਸ਼ੂ ਨਾ ਕੱਚੇ ਥਾਂ ਤੇ ਰਿਹਾ ਹੁੰਦਾ। ਲਓ ਜੀ, ਚੈੱਕ ਕਰੋ ਜੀ
ਠੀਕ ਆ, ਵਧੀਆ। ਇਹੋ ਜਿਹਾ ਡੰਗਰ।
ਦੋਸਤੋ, ਗੱਭਣ ਪਸ਼ੂ ਆ, ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ।
ਤਸੱਲੀ ਕਰਕੇ ਖੜਨ ਵੀਰ ਭਰਾ ਆਪਣੇ ਸਾਹਮਣੇ, ਤੁਹਾਨੂੰ ਪਤਾ ਸਿਆਣੇ ਆ। ਹਾਂਜੀ
ਲਓ ਜੀ, ਚੈੱਕ ਕਰੋ ਜੀ ਦੋਸਤੋ, ਜਿੰਨੇ ਵੀ ਨਗ ਆ ਵੀਰ ਦੇ ਕੋਲ ਸੋਹਣੇ ਆ। ਤਿੰਨ ਮੱਝਾਂ ਤੋਕੜ ਗੱਭਣਾ ਵੀਰ ਨੇ ਵਿਖਾਤੀਆਂ, ਇਹ ਮੱਝ ਗੱਭਣੀ ਜੀ।
ਹਾਂਜੀ।
ਹਾਂਜੀ ਵੀਰ ਜੀ, ਆ ਲਓ ਜੀ, ਕਰੋ ਚੈੱਕ ਜੀ ਦੋਸਤੋ।
ਇਹ ਗੱਬਣਿਆ ਵੀਰ ਜੀ ਤੇ ਲੇਵਾ ਵਿਖਾ ਦਿਓ ਮਹੀਂ ਦਾ ਇੱਧਰ ਕਿ ਆਪਾਂ ਇੱਧਰ ਦੇਖੋ ਲਓ। ਹਾਂ ਹਾਂ।
ਲਓ ਜੀ, ਕਰੋ ਚੈੱਕ ਦੋਸਤੋ, ਚੈੱਕ ਕਰ ਲਓ। ਬਹੁਤ ਸੋਹਣਾ ਅਡਰ ਕੁਆਲਿਟੀ ਤਿਆਰ ਕੀਤੀ ਹੈ ਜੇ ਕਰਮ ਵਾਲੀ ਹੋਰ ਕਰ ਲੂਗੀ।
ਅਜੇ ਵੀਰ ਜੀ ਇਹਨੇ ਹਫਤਾ ਮਹੀਂ ਨੇ ਖਾ ਜਾਣਾ ਜੋ।
ਹਾਂਜੀ ਹਾਂਜੀ, ਕੀ ਮੁੱਲ ਕਰਨਾ ਦਾ ਗਗਨ ਜੀ?
ਹਾਂ, ਮਹੀਂ ਦੇ 75 ਦੀ ਵੀ ਆਪਾਂ ਜਾਇਜ਼ ਕਰਕੇ ਮਹੀਂ ਦੇਣੀ ਆ।
ਹਾਂਜੀ ਹਾਂਜੀ,
70 ਕੋਈ ਨਹੀਂ, ਕੋਈ 68 ਨਹੀਂ ਹਾਰੇ ਨਾ, 65,000 ਦੀ ਮਹੀਂ ਦੇ ਦਾਂਗੇ, 2000 ਛੋਟ 63 ਦੀ ਜੈਸ ਨੂੰ।
ਲਓ ਜੀ ਦੋਸਤੋ, 63,000 ਰੁਪਈਆ।
ਹਾਂ ਨਾ 62 ਦੀ ਦੇ ਦੇਣੀ ਆ।
ਲਓ ਜੀ, ਹੋਰ ਹੈਗੀ ਜੀ ਕਿਤੇ ਕੋਈ?
ਹਾਂ ਯਾਰ ਪੂਰੇ 60 ਦੀ ਦੇ ਦਾਂਗੇ, ਠੀਕ ਆ।
ਲਓ ਜੀ, ਕਰ ਲਓ ਗੱਲ, ਠੀਕ ਹੈ ਜੀ,
ਟੁੱਕੀ ਮਹੀਂ ਸਾਰਾ ਸਿਆਲ ਚੋਂ ਮੈਨੂੰ ਫੇਰ ਦੇ ਦਿਓ।
ਠੀਕ ਹੈ ਜੀ। ਲਓ ਜੀ, ਕਰ ਲਓ ਗੱਲ ਦੋਸਤੋ, 65,000 ਰੁਪਈਆ ਡਿਮਾਂਡ, 60,000 ਚ ਤੁਹਾਡਾ ਆਇਆਂ ਗਿਆ ਦਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ ਜੀ।
ਹਾਂ ਹਾਂ। ਆ ਜਿਹੜੀ ਮਹੀਂ ਇਹਦੇ ਥੱਲੇ ਜੋ ਦੁੱਧ ਪੱਕਾ 8, ਜਿਹੜਾ ਸਹੀ ਦੁੱਧ ਮਿੰਤੀ ਵਾਲਾ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਵੀਰ ਬਣੀ ਨੂੰ ਵੀ ਮਹੀਨਾ ਹੋ ਗਿਆ ਜੀ।
ਅੱਛਾ ਜੀ,
ਚੈੱਕ ਕੋਈ ਕਰਾ ਲੇ ਆਪਦੀ ਭਾਵੇਂ।
ਠੀਕ ਹੈ ਜੀ,
ਹਾਂ, ਮਹੀਨੇ ਤਾਈਂ ਚੈੱਕ ਕਰਾ ਲੇ, ਆਪਾਂ ਗਰੰਟੀ ਦੇਣੀ, ਆਪਾਂ 8 ਕਿਲੋ ਦੁੱਧ ਦੀ ਦੇਣੀ ਆ, ਚੋ ਕੇ ਕੋਈ ਖੜੇ ਭਾਵੇਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂ, ਗੱਬਣ ਦੀ ਨਹੀਂ ਗਰੰਟੀ ਇਹਦੀ।
ਤੇ ਦੁੱਧ ਕਿੰਨਾ ਜੀ ਹੁਣ ਥੱਲੇ?
8 ਕਿਲੋ ਪੱਕਾ ਦੁੱਧ, ਬੱਚਾ ਨਹੀਂ ਹੈਗਾ ਵੀਰ, ਦੋਵੇਂ ਟਾਈਮ ਹੀ।
ਬੱਚਾ ਹੈਗਾ ਜੀ? ਦੋਵੇਂ ਟਾਈਮ ਪਹਾੜੇ ਦੇ?
ਹਾਂ ਵੀਰ, ਓਪਰੇ ਥਾਂ ਟੀਕਾ ਵੀ ਲੈ ਸਕਦੀ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਅੱਧਾ ਦਿਨ ਕਰ ਸਕਦੇ, ਇੱਕ ਅੱਧਾ ਦਿਨ ਕਰ ਸਕਦੀ ਜਾ ਕੇ ਨਾ ਜੀ।
ਅਸੀਂ ਤੇ ਇਹ ਕਹਾਂਗੇ ਕਿ ਸਾਡੀ ਮੈਂ ਲੱਤ ਨਾ ਪੁੱਟੂਗੀ। ਹਾਂ, ਕਿ ਲੱਤ ਨਾ ਸਾਡੀ ਮੈਂ ਲਾਊਗੀ ਜਾ ਕੇ, ਤੇ ਓਦਾਂ ਮਿਲਦੀ ਪਹਾੜੇ ਤੇ ਹੀ ਆ।
ਠੀਕ ਹੈ ਜੀ, ਲਓ ਜੀ, ਚੈੱਕ ਕਰ ਲਓ।
ਹਾਂ ਹਾਂਜੀ। ਆ ਮਾੜਾ ਜਿਹਾ ਮੇਰਾ ਵੀ ਵਿਖਾ ਦੇ, ਨਾਲ ਇੱਕ ਨਾ ਪੰਜਵਾਂ ਥਾਂ ਮੰਮਣੀ ਜੀ ਲੱਗੀ ਆ, ਉਹ ਚੋਂ ਕੋਈ ਮਾੜੀ ਮੋਟੀ ਵੀ ਨੀ ਧਾਰ ਆਉਂਦੀ।
3 ਮਹੀਨੇ। ਅੱਛਾ ਜੀ, ਅੱਛਾ ਠੀਕ ਹੈ ਜੀ। ਵੈਸੇ ਛੋਟਾ ਹੀ ਹੋਇਆ, ਛੋਟਾ ਜੀ।
ਹਾਂ, ਜਿਹੜੀ ਗੱਲ ਮੰਮਣਾ ਲੱਗੀ ਆ, ਧਾਰ ਨਹੀਂ ਆਉਂਦੀ ਕੋਈ ਉਹ ਚੋਂ।
ਹਾਂ ਠੀਕ ਹੈ, ਠੀਕ ਹੈ ਜੀ।
ਹਾਂ
ਵੈਸੇ ਚੁਆਈ ਕਰਦੇ ਹੱਥ 'ਚ ਨਹੀਂ ਆਉਂਦਾ ਇਹ ਛੋਟਾ ਵਾ।
ਨਾ ਨਾ, ਉਹ ਪਾਸੇ ਲੱਗਾ ਵਿਚਕਾਰ, ਕੋਈ ਇਹ ਨਾ ਆਖੇ ਸਰੂ ਆ ਜਾਂ ਦੂਜਾ ਤੀਜਾ ਸਰੂ, ਉਹ ਹੁੰਦਾ ਇੱਕ ਥਾਂ 'ਚ ਦੋ ਛੇਕ ਹੋਣ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ।
ਹਾਂ, ਮੁੱਲ ਇਹਦਾ ਵੀ ਜਾਇਜ਼ ਹੀ ਆ, ਬਰਾਬਰ ਹੀ ਦੇਣੀ, 60 ਦੀ 60 60 60 ਦੀ।
ਹਾਂਜੀ, 60 60 ਦੋ ਦਾ 60 60 ਹੋ ਗਿਆ ਜੀ।
ਹਾਂਜੀ ਹਾਂਜੀ।
ਲਓ ਕਰੋ ਚੈੱਕ ਜੀ ਦੋਸਤੋ।
ਆ ਜਿਹੜੀ ਮਹੀਂ ਇਹਦੇ ਥੱਲੇ ਨੂੰ ਦੁੱਧ 8 ਕਿਲੋ ਆ, ਚਵਾਈ ਚੂਈ ਬਹੁਤ ਖਰੀ ਇਹਦੀ, ਤੇ ਮਹੀਂ ਦੀ ਇੱਕ ਸਿਫਤ ਦਊਂਗਾ, ਇਹਦੀ ਗਰੰਟੀ ਦਊਂ, ਇਹ ਮਿਲਦੀ ਦੋਵੇਂ ਵੇਲੇ ਪਹਾੜੇ ਤੇ ਹੀ ਜੋ।
ਹਾਂਜੀ ਹਾਂਜੀ, ਅੱਛਾ ਜੀ।
ਵੰਡ ਸੁੱਟ ਚੋਲੋ, ਇਹਨੇ ਕਰਮਾਂ ਵਾਲੀ ਨਾ ਟੀਕਾ ਲਿਆ ਤੇ ਨਾ ਹੀ ਇਹ ਲਵਾਉਂਦੀ ਜੋ।
ਕਿੰਨਾ ਟਾਈਮ ਹੋ ਗਿਆ ਜੀ ਇਹਨੂੰ ਸੂਈ ਨੂੰ?
ਸੂਈ ਨੂੰ ਵੀਰ ਜੀ ਇਹਨੂੰ ਘੱਟੋ ਘੱਟ ਵੀ 2-2.5 ਮਹੀਨੇ ਹੋ ਗਏ ਜੋ। ਹਾਂ, ਨਾ ਇਹਨੂੰ ਕੋਈ ਟੀਕਾ ਨਹੀਂ ਲੱਗਾ।
ਅੱਗੇ ਬਣੀ ਹੈਗਾ? ਠੀਕ ਹੈ ਜੀ, ਠੀਕ ਹੈ।
ਜਿਹਨੂੰ ਨਹੀਂ ਲੱਗਾ ਨਹੀਂ ਦੱਸਾਂਗੇ, ਜਿਹਨੂੰ ਲੱਗਾ ਨੂੰ ਲੱਗਾ ਦੱਸਾਂਗੇ।
8 ਕਿਲੋ ਦੁੱਧ ਪੱਕਾ ਜੀ?
8 ਕਿਲੋ ਦੁੱਧ ਪੱਕਾ ਜੋ।
ਠੀਕ ਹੈ, ਲਓ ਕਰੋ ਚੈੱਕ ਜੀ। 8 ਕਿਲੋ ਦੁੱਧ ਦੋਸਤੋ ਪੱਕਾ, ਸੂਈ ਨੂੰ 2-2.5 ਮਹੀਨੇ ਦਾ ਟਾਈਮ ਹੋ ਗਿਆ ਜੀ। ਲਓ ਜੀ ਦੋਸਤੋ, ਕਰ ਲਓ ਚੈੱਕ, ਰਾਜੀ ਪੂਰੀ ਜੰਮੀ ਪਲੀ ਪੂਰੀ ਚੈੱਕ ਕਰਿਓ। ਆ ਲਓ ਜੀ,
ਚਵਾਈ ਚੂਈ ਦੀਆਂ ਇੱਕ ਨੰਬਰ ਹੋਣਗੀਆਂ ਵੀਰ ਜੀ ਮਈਆਂ।
ਠੀਕ ਹੈ ਜੀ।
ਹਾਂ, ਚਵਾਈ ਦਾ ਰੱਤੀ ਭਰਦਾ ਹੋਣਾ ਫਾਲਟ ਹੋਊਗਾ।
ਠੀਕ ਹੈ, ਠੀਕ ਹੈ ਜੀ।
ਹਾਂ, ਇਹ ਵੀ ਬਰਾਬਰ ਹੀ 60 ਦੀ ਇਹ ਵੀ।
ਲਓ ਜੀ, ਚੈੱਕ ਕਰ ਲਓ। ਇਹ ਵੀ 60 ਜੀ? ਤਿੰਨਾਂ ਦਾ 60 60 ਲਾਤਾ ਜੀ।
60 60 ਤਿੰਨਾਂ ਦਾ।
ਠੀਕ ਹੈ ਜੀ।
ਐ ਝੋਟੀ ਥੱਲੇ ਦੁੱਧ 7 ਕਿਲੋ ਜੋ।
ਕਿੰਨਵਾਂ ਸੂਆ ਸੂਈ ਜੀ?
ਇਹ ਸੂਆ ਪਹਿਲਾ ਹੀ ਸੂਈ ਆ ਵੀਰ, ਬਹੁਤ ਜ਼ਿਆਦੀ ਸਾਫ ਆ ਕੱਟੀ ਆ, ਭੁੱਖ ਦੀ ਮਾਰੀ ਆ।
ਅੱਛਾ ਜੀ। ਲਿੱਸਾ 15 ਰੱਖੀ ਥੋੜਾ ਜਿਹਾ ਨਾ, ਸਾਂਭੀ ਘੱਟ,
ਹਾਂ, ਲਿੱਸਾ ਪਾ ਰੱਖਦੀ, ਦੁੱਧ 7 ਕਿਲੋ। ਹਾਂ, ਸਾਂਭੀ ਘੱਟ, ਚਾਰੂ ਬੜੀ ਕੱਟੀ।
ਸਾਂਭੀ ਘੱਟ ਹੈ ਕਿਸੇ ਨੇ ਹਨਾ। ਠੀਕ ਹੈ ਜੀ। 7 ਕਿਲੋ ਦੁੱਧ ਦੋਸਤੋ, ਸੂਆ ਪਹਿਲਾ। ਸੂਈ ਨੂੰ ਵੀਰ ਕਿੰਨਾ ਟਾਈਮ ਹੋ ਗਿਆ?
ਭਾਅ ਵੀ ਵੀਰ ਵੇਖੀ ਮੁਗਤ ਵਾਲਾ ਹੀ ਆ।
ਅੱਛਾ ਜੀ,
ਹਾਂ, ਭਾਅ ਉੱਡਦੀਆਂ ਵਾਲਾ ਹੀ ਇਹਦਾ ਵੀ।
ਠੀਕ ਹੈ ਜੀ।
ਹਾਂ, ਸੂਈ ਨੂੰ ਵੀਰ ਇਹਨੂੰ 1.5 ਮਹੀਨਾ ਪੱਕਾ, ਜਿਹੜਾ ਸਹੀ 1.5 ਮਹੀਨਾ ਕਾਗਜ਼ੀ ਹੋਇਆ ਇਹਨੂੰ, ਬੱਚਾ ਨਹੀਂ ਹੈਗਾ ਵੀਰ, ਮਿਲਦੀ ਪਹਾੜੇ ਤੇ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਬੱਚਾ ਹੈਗਾ ਜੀ? ਪਹਾੜੇ ਤੇ ਮਿਲਦੀ ਹੈ।
ਹਾਂ,
ਲਓ ਜੀ, ਚੈੱਕ ਕਰ ਲਓ ਦੋਸਤੋ।
ਸਾਫ ਸੂ ਬਹੁਤੀ ਜ਼ਿਆਦੀ ਕੱਟੀ ਤੇ ਕਹਿਣ ਵਾਲੀ ਗੱਲ ਕੋਈ ਨਹੀਂ ਹਲੇ।
ਆ ਲਓ ਜੀ, ਚੈੱਕ ਕਰੋ ਜੀ।
ਪਹਿਲਾ ਸੂਆ 10 ਸੂਏ ਪੀਲਾ, ਫੇਰ ਨਵੀਂ ਦੀ ਨਵੀਂ। ਹਾਂ, ਇਹ ਫੰਡਰਾਂ ਵੀ ਨਹੀਂ ਦੇਣੀ ਕਿਸੇ ਨੇ ਇਹਨੇ ਦੀ ਬਾਹਰ। ਹਾਂ,
ਹਾਂਜੀ ਹਾਂਜੀ, ਨਹੀਂ ਇਹ ਤੇ ਗੱਲ ਹੈ। ਬਾਕੀ ਦੋਸਤੋ ਦੁੱਧ ਵੀ 7 ਕਿਲੋ ਤੁਹਾਨੂੰ ਮਿਲ ਜਾਣਾ ਨਾਲ।
7 ਕਿਲੋ ਪੱਕਾ ਦੁੱਧ ਵੀ ਰਹੂਗਾ।
ਲਓ ਜੀ, ਚੈੱਕ ਕਰੋ ਜੀ।
ਵੇਖਣ ਨੂੰ ਤੇ ਮੈਂ 55 ਦੀ ਵੇਚ ਦੋ, ਵੇਚਦੀ ਆ 50 ਦੀ ਵੇਚਦੀ ਆ।
ਹਾਂਜੀ, ਇਹ ਤੇ ਗੱਲ ਠੀਕ ਹੈ, ਠੀਕ ਹੈ ਜੀ।
ਹਾਂ, ਇਹਦੇ ਨਾਲ 45,000 ਦੀ ਮੈਂ ਦੇਣੀ ਆ।
ਕਿੰਨਾ ਕੁ ਮਾਨਤਾਨ ਸਕਦਾ ਜੀ?
2000 ਛੱਡੂ, ਜੈਸ ਨੂੰ 43 ਦੀ ਮੈਂ ਦੇ ਦੇਣੀ। ਤੁਹਾਨੂੰ ਦੱਸਿਆ ਕਿ ਉਹ ਦੇਣੀ ਤੇ ਬਾਅਦ ਦੇਣੀ ਭਾਣਾ ਹੀ ਹੈ।
43,000। ਠੀਕ ਹੈ ਜੀ।
43,000 ਦੀ ਮੈਂ ਹਾਂ ਨਾ ਦੇ ਦਾਂਗੇ
ਹੈਗਾ ਜਾਂ ਹੋਰ ਕੋਈ ਗੁੰਜਾਇਸ਼?
ਯਾਰ, ਹਜ਼ਾਰ ਹੋਰ ਛੱਡੂ, ਪੂਰੇ 42,000 ਦੀ ਝੋਟੀ ਦਵਾਂਗੇ। ਠੀਕ ਹੈ ਨਾ?
ਮੈਂ ਨਾ ਪੂਰੇ 40 ਦੀ ਕਰ ਦਈਏ।
ਚੱਲ ਕਰ ਦਾਂਗੇ ਯਾਰ, ਖੋਜਿਆ 40 ਦੀ ਦੇ ਦਾਂਗੇ, ਪਰ ਦੇਣੀ ਨਹੀਂ ਮਾਰ ਕਿਸੇ ਨੇ।
ਲਓ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂ, ਸਾਰਾ ਸਿਆਲ ਚੋਂ 40 ਦੀ ਫੇਰ ਮੈਨੂੰ ਘੱਲ ਦੇਣ ਇਹ ਜੇ।
ਠੀਕ ਹੈ। ਲਓ ਦੋਸਤੋ, ਚੈੱਕ ਕਰ ਲਓ, 7 ਕਿਲੋ ਦੁੱਧ ਪੱਕਾ ਤਿਆਰ।
ਹਾਂ, 7 ਕਿਲੋ ਤੋਂ ਕੱਟੀ। ਇੱਕ ਹੋਰ ਇਹ ਨਹੀਂ ਕਿ ਸੂਆ ਪਹਿਲਾ ਸੂਆ ਕੱਟੀ, ਵੇਖੋ ਥਣ ਤੋਂ ਤੇ ਲੇਵਾ ਕਿੱਡਾ ਸਾਫ ਲੱਗਾ ਕੱਟੀ ਦੇ, ਫੁੱਟਬਾਲ ਵਰਗਾ ਚੱਡਾ ਵਾ।
ਲਓ ਜੀ, ਆਹ ਕਰੋ ਜੀ ਚੈੱਕ ਦੋਸਤੋ, ਵੇਖੋ ਜੀ, ਫੁੱਟਬਾਲ ਵਰਗਾ ਆਰਡਰ ਤਿਆਰ ਕੀਤਾ ਜੀ ਕਰਮਾਂ ਜੀ। ਕਰੋ ਚੈੱਕ ਜੀ। 40,000 ਰੁਪਏ ਦੇ ਵਿੱਚ ਦੋਸਤੋ ਤੁਹਾਨੂੰ ਮਿਲ ਜਾਣੀ, 7 ਕਿਲੋ ਦੁੱਧ ਮਿਲਣਾ ਜੀ ਨਾਲ, ਨਾਲ ਮੱਝ ਮਿਲਣੀ ਹੈ।
ਚਾਰ। ਹਾਂਜੀ, ਮੱਝ ਮਿਲਣੀ ਜੋ।
ਹਾਂਜੀ, ਠੀਕ ਹੈ ਜੀ।
ਹਾਂਜੀ
ਦੋਸਤੋ ਨਗ ਜਿਹੜੇ ਵਿਖਾਏ ਆ, ਡਿਟੇਲ ਪ੍ਰੋਪਰ ਵੀਰ ਨੇ ਸਾਰੀ ਦੱਸਤੀ ਹੈ। ਜਿਹੜੇ ਤੋਕੜ ਗੱਭਣ ਪਸ਼ੂ ਆ ਮੇਰੇ ਵੀਰ, ਉਹਨੂੰ ਬੇਸ਼ੱਕ ਆਪਣਾ ਡਾਕਟਰ ਲੈ ਕੇ ਚੈੱਕ ਕਰਾ ਲਓ।
ਵੀਰ ਜੀ, ਚੈੱਕ ਕਰਾ ਕੇ ਖੜੋ, ਅਸੀਂ ਵਾਰ-ਵਾਰ ਆਂਦੇ ਜੋ, ਚੈੱਕ ਕਰਾ ਲਓ ਜਿਹੜੀ ਗੱਲ ਆ, ਕਿਉਂਕਿ ਇਹ ਸਾਹ ਵਾਲੀਆਂ ਚੀਜ਼ਾਂ ਪਤਾ ਨਹੀਂ ਬਾਅਦ ਚ ਕੀ ਹੋ ਜਾਣਾ ਜੋ, ਜਿਹੜੀ ਗੱਲ ਆ।
ਹਾਂਜੀ, ਗੱਭਣ ਪਸ਼ੂ ਨੂੰ ਦੋਸਤੋ, ਹਾਂਜੀ ਹਾਂਜੀ, ਗੱਭਣ ਪਸ਼ੂ ਨੂੰ ਥਣਾਂ ਦੀ ਤਿੱਪ ਕੇ ਪਾਸ ਕਰ ਲਓ ਤੇ ਜਿਹੜੇ ਪਸ਼ੂ ਸੂਏ ਸਵਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਆਪਣੀ ਜ਼ਰੂਰ ਕਰੋ।
ਹਾਂਜੀ, ਉਹਨਾਂ ਨੂੰ ਚੋਲੋ, ਤਸੱਲੀ ਕਰ ਲਓ ਮੇਰਾ ਵੀਰ ਆਪਦੀ।
ਠੀਕ ਹੈ ਜੀ।
ਹਾਂਜੀ,
ਐਡਰੈਸ ਇੱਕ ਵੀਰ ਦਾ ਫੇਰ ਬੋਲ ਦੇਣਾ। ਪਿੰਡ ਵੀਰ ਦਾ ਹੈਗਾ ਜੀਓ ਵਾਲਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਗਗਨਦੀਪ ਸਿੰਘ ਨਾਂ ਵੀਰ ਦਾ। ਫੋਨ ਨੰਬਰ ਵੀਰ ਜੀ ਆਪਣਾ ਬੋਲ ਦਈਏ ਇੱਕ ਵਾਰੀ।
ਨੰਬਰ ਆਪਣਾ 88721 73029, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨਾਮ ਗਗਨਦੀਪ ਸਿੰਘ।
ਹਾਂਜੀ,
ਸਤਿ ਸ੍ਰੀ ਅਕਾਲ ਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਤਿ ਸ਼੍ਰੀ।